ਜਲੰਧਰ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਵੱਲੋਂ ਲਗਾਤਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਨਗਰ ਨਿਗਮ ਅਤੇ ਪੁਲਿਸ ਦੀ ਅਗਵਾਈ ਵਿੱਚ ਤਸਕਰ ਦਾ ਮਕਾਨ ਢਹਿ ਢੇਰੀ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਪਰਿਵਾਰ ਨਸ਼ਾ ਤਸਕਰੀ ਕਰਦਾ ਹੈ। ਤਸਕਰ ਦੀ ਪਛਾਣ ਮਨਜੀਤ ਕੌਰ ਉਰਫ ਪੰਬੋ ਵਜੋਂ ਹੋਈ ਹੈ। ਅੱਜ ਇਸ ਦੇ ਘਰ ਦੇ ਤਾਲੇ ਤੋੜ ਕੇ ਘਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮਹਿਲਾ ਤਸਕਰ ਤੇ ਐਨਡੀਪੀਐਸ ਐਕਟ ਦੇ ਕਈ ਮਾਮਲੇ ਦਰਜ ਨੇ। ਉਹ ਜ਼ਮਾਨਤ ਤੇ ਬਾਹਰ ਆਈ ਹੋਈ ਹੈ। ਨਗਰ ਨਿਗਮ ਦੇ ਅਧਿਕਾਰੀ ਨੇ ਦੱਸਿਆ ਹੈ ਕਿ ਇਸ ਔਰਤ ਨੂੰ ਪਹਿਲਾਂ ਵੀ ਕਈ ਵਾਰ ਨੋਟਿਸ ਭੇਜਿਆ ਗਿਆ ਹੈ, ਪਰ ਇਸ ਦੇ ਵੱਲੋਂ ਨੋਟਿਸ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਇਸ ਔਰਤ ਦੇ ਨਾਲ ਇਸ ਦੀ ਮਾਤਾ ਵੀ ਸ਼ਾਮਿਲ ਹੈ ਤੇ ਅੱਜ ਇਸ ਔਰਤ ਦੇ ਘਰ ਤੇ ਕਾਰਵਾਈ ਕੀਤੀ ਗਈ ਹੈ। ਇਸ ਵੇਲੇ ਪੁਲਿਸ ਫੋਰਸ ਵੀ ਮੌਜੂਦ ਹੈ। ਦੱਸ ਦਈਏ ਕਿ ਨਗਰ ਨਿਗਮ ਅਤੇ ਪੁਲਿਸ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਚਲਾਇਆ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਇਹ ਕਾਰਵਾਈ ਅੱਗੇ ਵੀ ਜਾਰੀ ਰਹੇਗੀ।
ਇਹ ਕਿਤਨੇ ਟੋਟਲ ਪਰਚੇ ਇਹਨਾਂ ਦੇ ਉੱਤੇ ਤੇ ਕਿਹੜੇ ਬੰਦੇ, ਕੀ ਨਾਮ ਇਹਨਾਂ ਦਾ, ਕਿਸ ਇਲਾਕੇ ਦੇ ਵਿੱਚ ਕਰ
ਪੰਜਾਬ ਸਰਕਾਰ ਵੱਲੋਂ ਜੋ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੀ ਲੜੀ ਦੇ ਵਿੱਚ ਅੱਜ ਮਾਡਲ ਟਾਊਨ ਸਬ ਡਿਵੀਜ਼ਨ ਦੇ ਵਿੱਚ ਇਹ ਨੰਬਰ ਛੇ ਦੇ ਏਰੀਆ ਦੇ ਵਿੱਚ ਅਮਾਲਪੁਰ ਦੇ ਵਿੱਚ ਇੱਕ ਦੋ ਲੇਡੀਜ਼ ਹੈਗੀਆਂ ਨੇ, ਮਨਜੀਤ ਕੌਰ ਪੰਬੋ ਤੇ ਮਹਿੰਦਰ ਕੌਰ ਇਲੀਅਸ ਲੰਬੋ। ਮਨਜੀਤ ਕੌਰ ਤੇ ਤਿੰਨ ਮੁਕੱਦਮੇ ਦਰਜ ਨੇ ਤੇ ਜਿਹੜੀ ਮਹਿੰਦਰ ਕੌਰ ਹੈਗੀ, ਉਹਤੇ ਇੱਕ ਮੁਕੱਦਮਾ ਦਰਜ ਹੈਗਾ। ਇਹ ਕਾਰਪੋਰੇਸ਼ਨ ਦੀ ਇਹ ਨਿਗਾਹ ਚ ਆਇਆ ਵੀ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਜਿਹੜੀ ਹੈਗੀ ਆ, ਉਹ ਕੀਤੀ ਹੋਈ ਆ ਔਰ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਹੈਗੀ ਆ, ਉਹ ਨਸ਼ਾ ਵੇਚ ਕੇ ਔਰ ਉਹ ਪੈਸੇ ਨਾਲ ਜਿਹੜੇ ਹੈਗੇ ਆ ਪੈਸਾ ਕਮਾਇਆ, ਉਹਦੇ ਤਹਿਤ ਇਹ ਇਲੀਗਲ ਕੰਸਟਰਕਸ਼ਨ ਕੀਤੀ ਗਈ ਆ। ਇਹਨਾਂ ਦਾ ਧਿਆਨ ਚ ਲਿਆਂਦਾ ਔਰ ਅੱਜ ਸਾਡੀ ਉਹਨਾਂ ਨੇ ਪੁਲਿਸ ਹੈਲਪ ਮੰਗੀ ਹੈਗੀ ਆ ਔਰ ਅਸੀਂ ਪੁਲਿਸ ਹੈਲਪ ਵਾਸਤੇ ਇੱਥੇ ਆਏ ਆ। ਜਿੱਦਾਂ ਪਿੱਛੇ ਦੇਖ ਰਹੇ ਹੋ, ਜਿਹੜਾ ਉਹਨਾਂ ਨੇ ਆਪਣੇ ਲਾਅ ਤੋਂ ਅੱਗੇ ਜਾ ਕੇ ਜਿਹੜਾ ਹੈਗਾ ਉਹ ਵਾਧਰੇ ਬਣਾਏ ਹੋਏ ਨੇ ਜਾਂ ਗਲੀ ਅਹ, ਆਪਣੇ ਵਲੀ ਹੋਈ ਆ, ਉਹਨੂੰ ਜਿਹੜਾ ਹੈਗਾ ਅਸੀਂ ਡਿਮੋਲਿਸ਼ ਕਰ ਰਹੇ ਹਾਂ। ਔਰ ਇਹ ਸਾਡੇ ਮਾਨਯੋਗ ਸੀਪੀ ਸਾਹਿਬ ਐਂਡ ਡੀਜੀ ਸਾਹਿਬ ਦੇ ਹੁਕਮਾਂ ਦਾ ਔਰ ਪੰਜਾਬ ਸਰਕਾਰ ਦੇ ਜੋ ਹੁਕਮ ਹੈਗੇ ਆ, ਉਹਦੇ ਤਹਿਤ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਨਕਸ਼ਾ ਪਾਸ ਹੈ ਘਰ ਦਾ?
ਇਹ ਜਿਹੜਾ ਹੈਗਾ ਇਹ ਨਕਸ਼ਾ ਪਾਸ ਨਹੀਂ ਹੈਗਾ ਮੇਰਾ ਖਿਆਲ। ਇਸੇ ਕਰਕੇ ਜਿਹੜਾ ਸਾਨੂੰ ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਹੈਗੇ ਆ, ਉਹ ਤੁਹਾਨੂੰ ਪਤਾ ਉਹਨਾਂ ਦੇ ਅਫਸਰ ਵੀ ਆਏ ਹੋਏ ਆ ਔਰ ਉਹਨਾਂ ਦੇ ਕਹਿਣ ਮੁਤਾਬਕ ਇਹ ਜਿਹੜੀ ਕੰਸਟਰਕਸ਼ਨ ਹੈਗੀ ਇਲੀਗਲ ਹੈਗੀ ਆ।
ਇਹ ਛੱਜਾ ਹੀ ਢਾਇਆ ਜਾਏਗਾ, ਇਹ ਘਰ ਵੀ ਢਾਇਆ ਜਾਏਗਾ ਪੂਰਾ?
ਨਹੀਂ, ਅਜੇ ਫਿਲਹਾਲ ਜਿਹੜਾ ਹੈਗਾ ਮੂਹਰੇ ਜਿਹੜੇ ਛੱਜੇ ਉਹੀ ਹੈਗੇ ਆ, ਉਹ ਤੋਂ ਬਾਕੀ ਜਿਹੜੀ ਚੀਜ਼ ਉਹ ਵੈਰੀਫਾਈ ਕਰ ਰਹੇ ਆ।
ਘਰ ਦੇ ਵਿੱਚ ਕੌਣ ਕੌਣ?